ਆ ਅੱਧੇ ਬੰਦੇ ਸਾਡੇ ਅੱਗੇ ਬੈਠੇ ਨੇ ਤੇ ਅੱਧੇ ਬੰਦੇ ਅਸੀਂ ਪਿੱਛੇ ਬੈਠੇ ਆ।
ਅਮਨ, ਅੰਦਰ ਚੱਲਦੇ ਆ, ਬੁਰਾ ਲੱਗਦਾ। ਚੱਲ, ਭੂਆ ਦੀ ਕੋਠੀ ਦੀ ਵੀਡੀਓ ਤਾਂ ਬਣਾ ਲਓ।
ਲਓ, ਸਾਡੀ ਭੂਆ ਦੀ ਕੋਠੀ ਦੇਖੋ ਜੀ।
ਇਹ ਗ੍ਰੀਨ ਹੈ ਕਿ ਵਾਈਟ ਹੈ?
ਇਹ ਕਰੀਮ।
ਕਰੀਮ, ਹਾਂ, ਓਕੇ।
ਬਾਕੀ ਪੇਪਰ ਦੇ ਕਲਰ ਆ ਪਏ ਨੇ ਸਾਰੇ ਉੱਪਰ।
ਓਕੇ, ਕਰੀਮ ਹੀ ਸਹੀ ਹੈ, ਕਰੀਮ ਹੀ ਸੋਹਣਾ ਲੱਗਦਾ।
ਕਰੀਮ ਹੀ ਠੀਕ ਹੈ।
ਕਟਿੰਗ।
ਲੋ ਗਾਇਸ, ਅਸੀਂ ਬੁੱਕੇ ਲੈਣ ਆਏ ਹਾਂ ਬਲਵਿੰਦਰ ਲਈ।
ਬੈਲਨ ਕਿੱਥੋਂ ਲਵਾਂਗੇ?
ਪਹਿਲਾਂ ਹਾਂਜੀ, ਬੈਲੂਨ ਇੱਥੇ ਹੀ ਲੈ ਲਾਂਗੇ ਅਸੀਂ।
ਬੈਲਨ ਕਿੱਥੋਂ ਲਵਾਂਗੇ?
ਬੈਲੂਨ ਕਿਹੜੇ ਲੈਣੇ ਨੇ? ਹੂੰ ਕਿਹੜੇ?
ਆਟਾ ਲੈ, ਆਟਾ ਲੈ।
ਹਾਰਟ ਵਾਲੇ? ਹਾਰਟ ਵਾਲੇ ਨਹੀਂ ਹੋਣੇ ਮੈਨੂੰ ਲੱਗਦਾ।
ਦੂਜੇ ਲੈ ਲੈ, ਸਿੰਪਲ ਬੋਰਡ ਵਾਲੇ।
ਹੂੰ ਸਿੰਪਲ ਲੈ ਲੈਂਦੇ ਆ, ਰੈੱਡ ਐਂਡ ਵਾਈਟ ਲੈ ਲਈਏ।
ਯਾਰ, ਉਹ ਰੈੱਡ ਐਂਡ ਵਾਈਟ।
ਮੈਂ ਨਹੀਂ ਕਰਨੀ ਡੈਕੋਰੇਸ਼ਨ, ਤੁਸੀਂ ਕਰੋਗੇ ਸਾਰੇ ਜਣੇ ਇਸ ਵਾਰ, ਠੀਕ ਹੈ?
ਕਿੱਦਣ ਕਰਨੀ ਹੈ? ਰਾਤ ਨੂੰ ਕਿ ਆਈ?
ਕਿੱਦਣ ਕਰਨੀ ਹੈ? ਨਹੀਂ, ਕੱਲ ਕਰਨੀ ਹੈ ਸਵੇਰੇ।
ਰਾਤ ਨੂੰ ਕਰਾਂਗੇ ਫਿਰ।
ਜੇ ਅੱਜ ਵੀਡੀਓ ਪੈ ਗਈ, ਪਾਪਾ ਨੂੰ ਸਾਰਾ ਪਤਾ ਲੱਗ ਜਾਣਾ।
ਪਾਇਓ ਨਾ।
ਨਾ ਮਾਮਾ, ਠੀਕ ਹੈ।
ਨਾ ਬਣਾਇਓ ਨਾ।
ਚਾਚੂ ਕੋਲ ਟਾਈਮ ਹੀ ਨਹੀਂ ਹੋਣਾ।
ਹਾਂ,
ਅਮਾ ਹਾਰੇ ਨੇ।
ਵਿਚਾਰੇ।
ਚਾਚੂ ਕੋ ਪਲੇਨ 'ਚ ਟਾਈਮ ਨਹੀਂ ਹੋਣਾ ਹੈਗਾ ਤੇ ਉਹ ਬੈਠ ਗਏ ਨੇ।
ਅਮਾ ਇਦਾਂ ਤੇ ਨਿਕਲਣਗੇ ਫੁੱਲ, ਐ ਇਦਾਂ ਫੁੱਲ ਨਿਕਲਣਗੇ।
ਪਹਿਲਾਂ ਅਸੀਂ ਨਾ ਆਹ ਸੋਚ ਰਹੇ ਸੀਗੇ, ਬਟ ਇਹ ਸਾਰੇ ਮਤਲਬ ਆਰਟੀਫਿਸ਼ੀਅਲ ਨੇ ਤੇ ਇਹਨਾਂ 'ਚ ਮੈਨੂੰ ਪਸੰਦ ਵੀ ਨਹੀਂ ਆਇਆ ਹੈਗਾ। ਇੱਕ ਆਰਟੀਫਿਸ਼ੀਅਲ ਪਿਆ ਹੋਇਆ ਘਰੇ, ਉਹ ਬਹੁਤ ਸੋਹਣਾ ਸੀ, ਜਿਹੜਾ ਮਾਮੀ ਨੇ ਦਿੱਤਾ ਸੀ।
ਆਰਟੀਫਿਸ਼ਲ ਨਹੀਂ ਸੀਗਾ ਉਹ।
ਉਹ ਆਰਟੀਫਿਸ਼ੀਅਲ ਸੀ, ਦਮਨ ਨੇ ਉਸ ਦਿਨ ਉਹ ਚਲਾਇਆ ਸੀ, ਉਹ ਆਰਟੀਫਿਸ਼ੀਅਲ ਸੀਗਾ।
ਹਾਂ, ਅੱਛਾ ਅੱਛਾ।
ਹੁਣ ਡਿਫਰੈਂਸ ਦੇਖ ਇਹਨਾਂ ਚ, ਇਹ ਸਾਰੇ ਸਟੇਟ ਨੇ ਤੇ ਇਹ ਕਿੱਥੇ ਆ ਤੇ ਇਹ ਕਿੱਥੇ ਆ।
ਇਹ ਪਾਰਟੀ ਪੋਪਰ ਟਾਈਮ ਤੇ ਚੱਲਣੇ ਨਹੀਂ ਹੈਗੇ ਇਹ।
ਚੱਲ ਪੈਣਗੇ।
ਇਹ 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 ਫਿਕਸ ਕਰ ਦੇ, ਫਿਕਸ ਤੇ
ਵਾਈਟ ਵਾਲੇ ਦੇ ਭਰੋਸਾ ਹੈਗਾ ਸ਼ਾਇਦ ਮੈਨੂੰ ਥੋੜਾ ਬਹੁਤਾ।
ਚਲ, ਇਹਦੇ ਪਤਾ ਨਹੀਂ ਕੀ ਕਿਵੇਂ ਪ੍ਰੋਪਰ ਖੋਲ ਕੇ ਨਹੀਂ ਤੇ ਫਿਰ ਚੱਲਦੇ ਨੇ।
ਆ ਜਾ ਹਰਾ ਸਾਰਾ ਆ ਖੋਲਣਾ ਪੈਣਾ।
ਹਾਂ, ਇੱਥੇ ਨਾ ਖੋਲਦੀ ਕਿਤੇ।
ਬਸ।
ਨਹੀਂ ਤਾਂ ਹੋਰ ਕੀ ਚਾਹੀਦਾ। ਅਸੀਂ ਨਾ ਐਰੋ ਬਣਾ ਰਹੇ ਆ because time ਤੇ ਭੁੱਲ ਜਾਂਦੇ ਆ। ਇਹ ਤਾਂ ਵੈਸੇ ਹੀ ਨਹੀਂ ਚੱਲਦਾ, ਉੱਤੋਂ ਹੀ ਟਾਈਮ ਤੇ ਭੁੱਲ ਜਾਂਦੇ ਆ।
ਇਹ ਇਹ ਚੱਲੂ।
ਕਿੱਦਾਂ ਚੱਲੂਗਾ?
ਹੂੰ
ਬੈਲੂਨ ਹੋਣਗੇ ਤੁਹਾਡੇ? ਪੇੜਾ ਖਾਣ ਵਾਲਾ ਕੰਮ ਨਹੀਂ ਕਰਨੇ ਫਤਿਹ, ਉਹ ਹਾਰ ਲੈਣਾ।
ਹੂੰ
ਹਾਰ ਪਾ ਦੇ ਆਉਂਦੇ ਸਾਰੇ, ਆਉਂਦੇ ਸਾਰੇ।
ਗਾਣਾ ਨਾ ਐਸਥੈਟਿਕ।
ਗਾਇਜ਼, ਲੋਹੜੀ ਦੇ ਫੰਕਸ਼ਨ ਤੋਂ ਸਿੱਧਾ ਹੀ ਇੱਥੇ ਲੈਂਡ ਕੀਤੇ। ਇਹ ਸਾਡੀ ਸੁਨਾਮ ਸ਼ਾਪ ਹੈ। ਆਪਣੀ ਸ਼ਾਪ ਦਾ ਨਾਮ ਕੀ ਹੈ?
ਪਾਲੀ ਫਲਾਵਰ ਦਾ।
ਹੋਰ ਕੋਈ ਪਾਲੀ ਫਲਾ।
ਪਾਲੀ ਫਲਾਵਰ ਡੈਕੋਰੇਸ਼ਨ। ਤੇ ਸਾਡੇ ਨਾਲ ਜਿੰਨੇ ਵੀ ਬਾਹਰੋਂ ਆਏ ਨੇ, ਜਿੰਨੇ ਵੀ ਅਸੀਂ ਸਾਰਿਆਂ ਵਾਸਤੇ ਜਿੰਨੇ ਵੀ ਬੁੱਕੇ ਲੈ ਕੇ ਗਏ, ਇੱਥੋਂ ਹੀ ਲੈ ਕੇ ਗਏ ਹਾਂ ਅਸੀਂ।
ਹਾਂ, ਉਹ ਵੀ ਲੈ ਲਈ।
ਲਓ ਫਤਿਹ।
ਘਰੇ ਘਰੇ ਬੰਦਾ ਬੁਲਾ ਲਾਂਗੇ, ਉਹ ਪਵਾ ਲਾਂਗੇ ਉਹ ਉੱਤੇ ਆ ਜਿਹੜੇ
ਕਿਹੜਾ ਬੰਦਾ?
ਉੱਤੇ ਵੇ।
ਆ ਪਏ ਨੇ ਆਹ ਆਪਣੇ ਕਾਰਟੂਨ ਦੇ, ਉਹ ਬੰਦੇ ਤੇ ਪਵਾ ਲਾਂਗੇ।
ਆ ਰਹਿਣ ਦੇ, ਕੰਮ ਨਹੀਂ।
ਕਾਤੋਂ?
ਇਹ ਹੁਣ ਕੀ ਚਾਹੀਦੀ।
ਅੰਕਲ, ਇੱਕ ਕਰੇ ਹਾਂ ਕਰ ਦੋ
ਵਧੀਆ।
ਹੂੰ।
ਵੀਡੀਓ ਕਰੇ।
ਇਹ ਤਾਂ ਪਾਣਗੇ ਬੱਚੇ ਉਹਦੇ ਵਿੱਚ, ਬੁੱਕੇ ਚ ਪਾਣਗੇ ਇਹ।
ਯਾਰ ਬੁੱਕੇ 'ਚ ਪੈਣਗੇ।
ਕੀ ਹੋ ਜਾਂਦਾ?
ਹੂੰ, ਮਜ਼ਾਕਾਂ ਚ। ਹੋਰ ਸ਼ਾਪਿੰਗ ਹੀ ਕਰਨੀ, ਲੋਹੜੀ ਦੀ ਸ਼ਾਪਿੰਗ ਵੀ ਅੱਜ ਹੀ ਕਰਨੀ, ਕੱਲ ਨਹੀਂ ਕਰਨੀ ਹੈਗੀ ਅਸੀਂ। ਬਸ ਖਰਾਬ ਨਾ ਹੋਵੇ, ਵੈਸੇ ਤਾਂ ਠੰਡ ਹੈ।
ਲੋਹੜੀ ਲੋਹੜੀ ਦੇ ਮੈਨੂੰ ਪਤਾ ਕੀ ਕੁਛ ਲੈਣਾ।
ਹੂੰ, ਕੀ ਕੁਛ ਲੈਣਾ?
ਇੱਕ ਤਾਂ ਲੈਣਾ ਵਿੱਚ ਸੁੱਟਣਾ ਅੱਗ ਦੇ, ਇੱਕ ਲੈਣੀ ਆ ਮੂੰਗਫਲੀ, ਤੇ ਇੱਕ ਲੈਣੀ
ਹੂੰ, ਸਵੀਟ ਬੜੇ, ਮੂੰਗਫਲੀ,
ਤਿਲ ਤਿਲ।
ਰਬੜੀ,
ਤਿਲ। ਮੂੰਗਫਲੀ ਥੋੜੀ ਜਿਹੀ ਲੈਣੀ ਹੈ, ਖਾਧੀ ਜਾਂਦੀ ਨਹੀਂ ਘਰੇ ਮਨ ਪੱਕੀ ਮੂੰਗਫਲੀ ਪਈ।
ਇੱਕ ਲੈਣੀ ਫਲੀਆਂ, ਪਾਪਕੌਰਨ ਜੇ
ਅੱਛਾ, ਉਹ ਮੰਕੀ ਨੂੰ ਪਾਵਾਂਗੇ ਫੁੱਲੀਆਂ।
ਫੁੱਲੀਆਂ ਫਲੀਆਂ ਕਹਿੰਦਾ ਫਲੀਆਂ।
ਨਹੀਂ ਤੇ ਫੁੱਲੀਆਂ ਲੈਣੀਆਂ ਮੰਕੀ ਵਾਸਤੇ, ਮੰਕੀ ਵਾਸਤੇ ਫੁੱਲੀਆਂ ਲੈਣੀਆਂ।
ਮੌਂਕੀ ਵਾਸਤੇ।
ਹੂੰ, ਮੰਕੀ ਵਾਸਤੇ।
ਫੁੱਲੀਆਂ।
ਮੌਂ ਅੱਛਾ ਮੰਕੀ
ਆਹ ਵੀ ਮੰਕੀ ਖਲੋਤਾ ਸੈਂਟਰ 'ਚ।
ਮੰਮਾ,
ਆਹਾ।
ਪਾਪਾ ਨੂੰ ਪਤਾ ਲੱਗ ਜੂਗਾ ਤੇ ਕੋਈ ਗੱਲ ਨਹੀਂ, ਉਹ ਤੇ ਪਾਪਾ ਨੂੰ ਪਤਾ ਹੀ ਹੈ।
ਉਤਰੀ ਦਾ ਬਣਾ।
ਕੀ
ਆਪਾਂ ਪਾਪਾ ਨੂੰ ਹੂੰ
ਇੱਕ ਦਿਨ ਸੀ ਲਿਆ ਥੋੜੇ ਸੀ, ਉਹ ਫੁੱਟੇ ਨਹੀਂ, ਜ਼ੋਰ ਲੱਗ ਜਾਂਦਾ ਦੂਜੇ ਦੇ।
ਇਹ ਅੰਕਲ ਨੂੰ ਆਪਣਾ ਦੁੱਖ ਦੱਸ ਰਿਹਾ। ਪਰ ਨਹੀਂ ਤੇ ਕਰੀ ਨਾ, ਪਾਪਾ ਉਹਨਾਂ ਨੂੰ ਦੱਸਿਆ ਕਿ ਅਸੀਂ ਵੀ ਉਹ ਬਣਾ ਰਹੇ ਨੇ, ਟਾਈਮ ਲੱਗੂਗਾ।
ਕੀ?
ਕਿੰਨਾ
ਮੈਨੂੰ ਵੀਡੀਓ ਦਿਖਾਉਂਗੀ ਯਾਰ ਕੀਤਾ ਸੀ।
ਸਾਡੇ ਕੋਲ ਚੀਜ਼ ਦੀ ਦੂਜੀ ਮੰਗਦੇ।
ਫਿਰ ਉਹ ਤੇ ਫਿਰ ਪਾਪਾ ਦੇਖ ਹੀ ਲੈਣਗੇ।
ਉਹ ਤਾਂ ਗੱਡੀ ਵਾਲੇ ਹੀ ਨੇ।
ਤੇ ਏਦਾਂ ਨਹੀਂ, ਏਦਾਂ ਨਹੀਂ।
ਲੈ ਹੋਰ ਫਿਰ ਲੈ ਕਹਿੰਦੇ ਇਦਾਂ ਹੀ ਇਦਾਂ ਹੀ ਹੁੰਦਾ ਹੁੰਦਾ।
ਆ ਨਾ ਆਹਾ ਸਕੋਰਪੀਓ ਦੀ ਸਨਰੂਫ ਖੋਲ ਕੇ ਤੇ ਚਾਚੂ ਨੂੰ ਖੜਾ ਕੇ ਫੇਰ ਹਾਰ ਪਾਉਣਾ ਇਹ।
ਜਸਟ ਇਮੇਜਿਨ ਕਿ ਨੀਤ ਕਿੱਦਾਂ ਦਾ ਲੱਗੂਗਾ। ਵਾਓ, ਕਿੰਨਾ ਸੌਫਟ ਲੱਗ ਰਿਹਾ ਨਾ।
ਤੇ ਫਿਰ ਚਾਚੂ ਨੇ ਹੱਥ ਜੋੜੇ ਹੋਣਗੇ ਐਂ ਕਰਕੇ। ਹਾਂ, ਤੇ ਤੇ ਉੱਤੋਂ ਸਰੋਪੇ ਪਾਉਣੇ।
ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ, ਗੁੱਡ ਈਵਨਿੰਗ ਹੋਏ ਨਹੀਂ ਜਾਂਦੇ ਨੇ।
ਗੱਡੀ ਇੱਥੇ ਹੀ
ਹਾਂਜੀ।
ਨਹੀਂ, ਉਹ ਪਿੱਛੇ ਖੜੀ ਤੇ ਯਾਰ, ਅਸੀਂ ਉਹ ਕੰਮ ਸਹੀ ਵਾਲਿਆਂ ਨੇ ਹੋਰ ਤੋਂ ਜੇ ਸੀਗਾ ਲੈ ਗਏ, ਉੱਥੇ
ਤੇ ਆਪਾਂ ਨੂੰ ਕਰਨਾ।
ਨਹੀਂ ਤਾਂ ਇੱਥੇ ਹੀ ਲਾ ਲੈਂਦੇ।
ਖੜਾਤੀ ਅਸੀਂ ਨੇ। ਥਾਂ ਘੱਟ ਸੀਗਾ।
ਮੈਂ ਰੋਜ਼ ਸੁੱਟਣਗੇ ਇਹ।
ਅੰਕਲ ਨੇ ਐਵੇਂ ਨੀ ਦੱਸਿਆ ਕਿ ਬੇਬੀ ਬੁਆਏ ਹੈ ਕਿ ਗਰਲ ਹੈ ਹਨਾ, ਫਿਰ ਉਸੇ ਹਿਸਾਬ ਨਾਲ ਲੈ ਜਾਂਦੇ। ਮੈਂ ਪੁੱਛਣ ਲੱਗੀ ਫਿਰ ਮੈਂ ਕਿਹਾ ਅੱਜ ਕੱਲ ਟਾਈਮ ਨਹੀਂ ਹੈਗਾ ਪੁੱਛਣ ਦਾ, ਛੱਡ ਪਰ ਕਿਤੇ ਹੋਰ ਅੰਕਲ ਕਹਿਣ ਤੈਨੂੰ ਜ਼ਿਆਦਾ ਟੈਨਸ਼ਨ ਹੋ ਰਹੀ ਡੈਕੋਰੇਸ਼ਨ ਦੀ। ਪਤਾ ਮੈਨੂੰ ਲੈਣ ਲੱਗਣ ਤੇ ਤੂੰ ਇੱਥੇ ਚਲਾ ਦੇਣੇ ਨੇ।
ਪਾਗਲ ਆ ਮੈਂ।
ਇੱਕ ਆਹ ਵਾਲੇ ਦੇਖਿਓ।
ਇਹ ਥੋੜਾ ਕੋਸਟਲੀ ਪੈ ਜਾਏਗਾ ਜੀ।
ਓਕੇ, ਕਿੰਨਾ ਕੋਸਟਲੀ?
ਹਾਂਜੀ।
ਇਹਦੀ ਜਗ੍ਹਾ ਤੁਸੀਂ ਉਹ ਕਰੋਗੇ ਐਡ?
ਹਾਂਜੀ, ਆਰਟੀਫਿਸ਼ੀਅਲ।
ਓਕੇ, ਠੀਕ ਹੈ ਕਰ।
ਕੋਈ ਸੱਚੀ ਫੁੱਟਣ ਦਾ ਡਰ ਲੱਗਦਾ, ਡਰ ਲੱਗ ਰਿਹਾ ਸੱਚੀ, ਸੱਚੀ ਲੱਗਦਾ ਡਰ।
ਫਤਿਹ ਤੂੰ ਇੱਥੇ ਨਾ ਚਲਾ ਦੀ ਖੰਡ। ਹੂੰ, ਡਰ ਲੱਗਦਾ?
ਇਹ ਦੇਖੀ ਰੱਖ ਦੇ,
ਉਹ ਕਿੱਥੇ?
ਫੜ ਲਾ, ਅੰਦਰ ਰੱਖ ਲੈ ਗੱਡੀ ਚ।
ਖੜ ਜਾ ਇੱਕ। ਨਹੀਂ।
ਆਹ ਤਾਂ
ਇਹ ਪਾਰਟੀਜ਼ ਦਾ ਸੀਜ਼ਨ ਸ਼ੁਰੂ ਹੋ ਗਿਆ। ਉੱਨੀ ਦੇ ਚਾਚੂ ਦਾ ਬਰਥਡੇ, ਪੰਜ ਫਰਵਰੀ ਨੂੰ
ਹੂੰ
ਹੈਂ ਹੈਂ
ਐਨੀਵਰਸਰੀ, ਪੱਚੀ ਮਾਰਚ ਨੂੰ ਮੰਮਾ ਦੀ ਐਨੀਵਰਸਰੀ, ਚੌਵੀ ਅਪ੍ਰੈਲ ਨੂੰ ਮੇਰਾ ਬਰਥਡੇ।
ਹੂੰ
ਇੰਨਾ ਕੁਛ ਆ ਗਿਆ।
ਔਰ ਇੰਨਾ ਕੁਛ ਆ ਗਿਆ। ਹਲਕੇ ਹਲਕੇ ਰੰਗ ਹੋਈ ਜਾਂਦੇ ਨੇ ਬਲੈਕ ਹਲਕੇ। ਸੋਨੂੰ ਮੰਮਾ ਹੁਣੀ ਆ ਗਏ ਸੁਨਾਮ?
ਪਤਾ ਨਹੀਂ।
ਮੈਂ ਪੁੱਛ ਕੇ ਆ ਰਹੀ। ਉਹਨਾਂ ਨੂੰ ਵੀ ਪਤਾ। ਆ ਦੇਖਿਓ, ਆਹ ਸਾਰੇ ਖਰਾਬ ਜਿਹੇ ਲੱਗ ਰਹੇ ਨੇ। ਹਾਂ, ਆ ਵੀ ਦੇਖੋ ਪੂਰਾ ਖਰਾਬ ਹੋਇਆ ਪਿਆ, ਆਹ ਵਾਲਾ ਵੀ। ਇਹਨੂੰ ਚੇਂਜ ਕਰ ਦਿਓ।
ਇਹ ਖਰਾਬ ਨਹੀਂ ਹੈਗੀ, ਇਹ ਸਾਰੇ ਐਂ ਹੀ ਹੁੰਦੇ ਨੇ। ਦੇਖੋ, ਬਾਹਰ ਸਾਰੇ ਬਾਲਟੀ ਚ ਐਂ ਹੋਏ ਪਏ ਨੇ। ਆਹ ਦੇਖੋ,
ਆਹ ਤਾਂ ਬਾਹਲਾ ਖਿੰਡਿਆ ਪਿਆ ਵਿਚਾਰਾ। ਜਾਂ ਇਹਨੂੰ ਇਕੱਲੇ ਨੂੰ ਚੇਂਜ ਕਰ ਦਿਓ।
ਕੱਢੀ ਜਾਂਦੇ ਨੇ ਕਿਸ ਚੋਂ।
ਇਹ ਸਮਾਨ ਸਾਰਾ ਤੁਹਾਡਾ ਲੈਣਾ ਬਣਦਾ ਸੀ।
ਤੇ ਲੈ ਤਾਂ ਰਹੇ ਆ
ਹੋਰ ਅਸੀਂ ਕਹੀ
ਹੋਰ ਜਾ
ਤੇ ਲੈ
ਲੈ ਤੁਸੀਂ ਜਾਣਗੇ ਵੱਡੇ ਹੁਣ ਗੋਲਕਾ।
ਪੈਸੇ ਲੈ ਕੇ ਆ ਪਾਪਾ ਕੋਲੋਂ।
ਔਰ ਪਾਪਾ ਸੌਂ ਗਏ ਗੱਡੀ ਸੀਟ ਸੁੱਟ ਕੇ।
ਅਮਨ, ਨੀਂਦ ਸੱਚੀ ਆ ਰਹੀ। ਫਤਿਹ ਕਹਿੰਦਾ ਘਰੇ ਜਾ ਕੇ ਕਰਨਾ, ਮੈਂ ਮੈਨੂੰ ਤਾਂ ਨੀਂਦ ਆ ਰਹੀ ਬਹੁਤ ਜ਼ਿਆਦਾ।
ਹਾਂ, ਤੇ ਲ- ਕੰਮ ਕਿਹਨੇ ਕਰਨੇ ਨੇ?
ਹੈਂ?
ਕੰਮ ਚੜੇ ਪਏ ਨੇ ਸਿਰ ਤੇ ਨੇ।
ਉਹੀ ਪੰਜੀਰੀ ਦਾ ਕੀ ਕਰਨਾ, ਮੇਰੇ ਦਿਮਾਗ 'ਚ ਪੰਜੀਰੀ ਚੱਲਣ ਦੀ।
ਜਿਹੜੀ ਜਿਹੜੀ ਪਈ ਉਹ ਭੇਜ ਦਿੰਦੇ ਆ ਨਾ।
ਅੱਛੀ ਜੀ ਪੰਜੀਰੇ ਬਣਿਆ ਤੁਹਾਨੂੰ ਕਿਹਾ ਸੀ ਤੈਨੂੰ
ਦੇਖ ਜੇ ਦੋ ਡੱਬੇ ਨੇ ਕਿੰਨੀ ਕੁ ਸਰ ਜੂਗਾ।
ਹੋਰ ਹਾਂ,
ਮੰਨਦੇ ਹੈ ਨਹੀਂ।
ਉਹ ਮੁੰਡਾ ਖੋਇਆ ਵੀ ਲੈ ਕੇ ਜਾਊਗਾ, ਰਾਜੇ ਦਾ ਫਰੈਂਡ।
ਤੇ ਕੋਈ ਫੜਾਊ ਕੌਣ ਉਹਨੂੰ?
ਉਹ ਆਪਣੇ ਉਧਰੋਂ ਲੈ ਕੇ ਜਾਊਗਾ,
ਲਾਓ ਹਾਂ।
ਉਹ ਅੱਛਾ, ਫੇਰ ਤਾਂ ਠੀਕ ਹੈ।
ਰਾਜੇ ਲਈ ਘਿਓ ਵੀ ਲੈ ਕੇ ਜਾਊਗਾ। ਹਾਂ ਹਾਂ, ਉਹ ਰਾਤੀ ਪਤਾ ਨੀ ਕੀ ਕਹਿਣ ਦਿਆ ਸੀ ਰਾਜਾ ਹੋਰ। ਮੈਂ ਤਾਂ ਜੋ ਹੈਗਾ ਦੱਸ ਦੇ ਟਾਈਮ ਨਾਲ, ਇਹ ਨਾ ਹੋਵੇ। ਕੀ ਵੇਖਣ ਡਈ ਏ?
ਮੈਂ ਆਹ ਵੇਖਣ ਦੀ ਆ ਕਾਗਜ਼ ਦੀ ਫੁੱਲ ਜੇ।
ਸੀਰਤ ਵਾਲੀ ਓਰੀਜਨਲ ਖੜੇ ਸੀ ਨਾ ਆਪਾਂ ਨੇ ਸ਼ਾਇਦ, ਨਹੀਂ ਡੁਪਲੀਕੇਟ ਸੀਗੀ ਉਹ, ਮੈਂ ਵੀ ਆਰਟੀਫਿਸ਼ੀਅਲ ਹੀ ਸੀ।
ਓਰੀਜਨਲ ਸੀਗੇ,
ਆ ਵੀ ਸੋਹਣੇ ਲੱਗ ਰਹੇ ਸੀ ਰੋਜ਼ ਜਿਹੇ ਵਾਲੇ।
ਕਿਹੜੇ?
ਫੜੀ।
ਓਰੀਜਨਲ ਸੀਗੇ। ਨਹੀਂ,
ਮੈਂ ਕਿਹਾ ਸੀ ਆਹ ਲੈ ਲਾ, ਕਿੰਨਾ ਸੋਹਣਾ, ਪਰ ਨਹੀਂ, ਆਪਾਂ ਨੇ ਮੰਨਣਾ ਹੀ ਨਹੀਂ।
ਆਹ ਦੇਖੋ, ਸੋਹਣੇ ਬੁੱਕੇ ਇਹ।
ਹੁਣ ਤਾਂ ਬਣਾ ਲਿਆ, ਹੁਣ
ਹੁਣ ਸੋਹਣਾ ਲੱਗ ਰਿਹਾ,
ਹੂੰ,
ਤੁਸੀਂ
ਹੁਣ ਬਣ ਗਿਆ, ਹੁਣ ਨਾ ਤੂੰ ਸੁਪਨੇ ਲੈ।
ਇਹਦਾ ਕੀ ਪ੍ਰਾਈਸ ਹੈ?
ਇਹ ਛੇ ਸੌ।
ਮੇਰਾ ਬਣਾਇਆ ਬਾਰਾਂ।
ਆ ਡਾਈਨਿੰਗ ਟੇਬਲ ਤੇ ਪਏ ਰਹਿਣਗੇ ਬਾਅਦ ਚ।
ਹਾਂ, ਇਹਨਾਂ ਨੂੰ ਤਾਂ ਕੁਛ ਨਹੀਂ ਹੁੰਦਾ।
ਹੂੰ,
ਤੁਹਾਨੂੰ ਪਤਾ ਨਹੀਂ ਅੰਕਲ ਮੇਰੇ ਨਾਲ ਕੀ ਹੋਇਆ ਸੀ ਇੱਕ ਦਿਨ।
ਲੈਣਾ।
ਲੈ ਮੈਂ ਲੈ ਲੈਣੀ ਬਲਿੰਦਰ ਕਰਕੇ ਜਾਗੋ ਆਈ ਹੈ, ਸ਼ਾਵਾ ਵੀ ਜਾਗੋ ਆਈ। ਹੋਰ ਪਤਾ ਤੇਰੀ ਤਾਂ ਜਾਗੋ ਹੋਣੀ ਆਏ ਹਾਏ ਹੱਥੇ ਤੇਰੀ ਜਾਗੋ ਹੋਊਗੀ ਹੁਣ।
ਜਾਗੋ ਨੀ, ਨੀਤ
ਆਏ ਹਾਏ,
ਨੀਤ ਵਾਲਾ ਆਈਡੀਆ ਜ਼ਿਆਦਾ ਵਧੀਆ ਲੱਗਾ ਮੈਨੂੰ।
ਆਏ ਹਾਏ, ਕਿਹੜਾ
ਆ ਲੈ ਲਓ ਆ ਰਿਬਨ।
ਉਹ ਕਹਿੰਦਾ ਵੀ ਆਹ ਵਾਲਾ ਆਹ ਵਾਲਾ ਹਾਰ ਲੈਣਾ ਕਹਿੰਦਾ, ਤੇ ਚਾਚੂ ਨੂੰ ਸਾਨੂੰ ਫਰਾਈ ਬਾਹਰ ਕੱਢ ਕੇ ਹਾਰ ਪਾਣਾ,
ਹੱਥ ਹੱਥ ਜੜਾ ਦਿੰਦੇ ਨੇ।
ਹੱਥ ਜੜਾ ਕੇ।
ਹੱਥ ਜੁੜਾ ਕੇ ਕਹਿੰਦਾ welcome to India.
ਹਾਂ, ਫਿਰ ਗਾਣਾ ਲਾਉਣਾ, ਤੇਰੇ ਯਾਰ ਨੂੰ ਦਬੰਨੂ ਫਿਰਦੇ ਸੀ ਵਰਦਾ ਦਾ ਕਿਤੇ ਆ।
ਹੂੰ ਦੱਬਦਾ ਕਿੱਥੇ ਆ?
ਕਲਾਏ ਹੀ ਪਰ ਮੈਂ ਅੱਜ ਕੱਲ੍ਹ ਦੁਨੀਆਂਦਾਰੀ ਹੈ ਨਹੀਂ, ਮੈਂ ਕਿਤੇ ਭਲਾ ਕਰਨ ਲਈ ਸੋਚਾਂ ਅੰਕਲ ਮੇਰੇ ਗਲ ਪੈ ਜਾਣ।
ਹੋਰ
ਉਹ ਕਹਿੰਦੇ ਉਹ ਦੇ ਦੋ ਫੁੱਲ ਜੇ ਵੀ ਬੇਬੀ ਵੀ ਲੈ ਕੇ ਜਾਣਾ ਹੋਣਾ ਘਰੇ ਤੇ ਗੱਡੀ ਤੇ ਲਾਣੇ ਨੇ, ਤੇ ਉਹ ਅੰਕਲ ਨੂੰ ਬਸ ਦੋ ਗੁਲਾਬੀ ਉਹ ਰਿਬਨ ਜਿਹੇ ਨਹੀਂ ਹੁੰਦੇ ਖਿੱਚ ਕੇ, ਬਸ ਉਹ ਦੋ ਲੈ ਗਏ। ਮੇਰਾ ਜੀ ਕਰੇ ਅੰਕਲ ਪੁੱਛਾਂ ਵੀ ਅੰਕਲ ਵੀ ਬੁਆਏ ਹੈ ਕਿ ਗਰਲ ਹੈ ਹਨਾ, ਵੀ ਉਸੇ ਹਿਸਾਬ ਨਾਲ ਕਲਰ ਲੈ ਜਾਓ।
ਓਕੇ।
ਮੈਂ ਕਹਾਂ ਤੈਨੂੰ ਜ਼ਿਆਦਾ ਪਤਾ, ਇੱਧਰ ਆ ਦੋ ਮਾਰਦੀ ਗੁਰਨੀ। ਉਹਦੇ ਇੱਕ ਹੋਰ ਖੜ ਗਈ ਓਏ।
ਅੰਕਲ ਆਪਣੀ ਅੰਕਲ ਆਪਣੀ
ਕਾਲੀ
ਆਹ
ਮਰਜ਼ੀ
ਇਹ ਵੀ ਦੇਖ ਲੈ,
ਵੇਖੋ ਨਿੱਕਾ ਜਿਹਾ
ਨਾਲ ਹੀ ਲੈ ਗਏ।
ਇਹ ਵੀ ਦੇਖ।
ਮੈਂ ਬੈਠਾ
ਕੌਣ ਵਾ?
ਮੈਂ ਕਿਹਾ ਕਿਤੇ ਆਪਣੀ ਗੱਡੀ ਆ ਗਈ।
ਦਾ ਕਿੱਡ ਬੈਠਾ, ਦਾ ਕਿੱਡ ਬੈਠਾ ਕਿੱਡ।
ਹੂੰ ਹੂੰ
ਹੂੰ ਹੂੰ
ਅੱਗੇ ਵੀ ਕਿਹੜੇ ਸੁੱਤਾ ਹੋਇਆ, ਉਹਨੂੰ ਨੀ ਪਾਸੇ ਪੈਸੇ।
ਲਓ ਜੀ, ਸੋਨੂ ਹੁਰੀ ਸਾਡੇ ਨਾਲੋਂ ਪਤਾ ਨਹੀਂ ਹੁਣ ਕਿੱਧਰ ਜਾ ਚੁੱਕੇ, ਸਾਨੂੰ ਕੋਈ ਖਬਰ ਨਹੀਂ। ਅਮਨ,
ਉਦੋਂ ਨੂੰ ਰੇਹੜੀ ਤੇ ਕੱਢ ਲੈਣੇ ਤੇ ਕਿਉਂ ਫਸਾਤੀ ਵਿੱਚ?
ਉਹ ਗਲਤ ਗੱਲ ਹੈ ਯਾਰ, ਮਾੜੇ ਬੰਦੇ ਨਾਲ ਧੱਕਾ ਕਰਦੇ ਨੇ।
ਹੋਰ
ਆਪਾਂ ਹੁਣ ਮੰਡੀ ਵੀ ਜਾਣਾ।
ਮੰਡੀ ਤੇ ਸਬਜ਼ੀਆਂ ਪਈਆਂ, ਆਲੂ ਮਟਰ ਪਏ ਆ ਆਪਣੇ ਕੋਲ ਵਾਧੂ।
ਆਪੀ ਤੇ ਕਹਿੰਦੀ ਆ ਕਿ ਕਿ ਬਰਿੰਦਰ ਦੇ ਆਏ ਤੇ ਜਾਣਾ ਸਮਾਨ ਲੈਣ।
ਨਹੀਂ ਆ ਘਰੇ ਚਲੀ, ਘਰੇ ਕੁਝ ਪਤਾ, ਘਰੇ ਜਾ ਕੇ ਪਤਾ ਕਰਨੇ ਵੇਖਦੇ ਕੀ ਕੁਝ ਹੈਗਾ, ਕੁਲਵਿੰਦਰ ਲਿਸਟ ਬਣਾ ਕੇ ਦੇ ਦਾਂਗੇ।
ਸਹੀ ਗੱਲ ਆ, ਹਾਂ ਵੀ ਕੀ ਕੁਛ ਹੈਗਾ, ਫਿਰ ਲਿਸਟ ਬਣਾ ਕੇ ਦੇ ਕੇ ਲੈ ਜਾਂਗੇ।
ਹੋਰ
ਵੈਸੇ ਵੀ ਸਵੇਰੇ ਕੇਕ ਵੀ ਤਾਂ ਲੈਣ ਆਉਣਾ ਹੀ ਹੈ,
ਹਾਂ, ਹੁਣ ਪਤਾ ਲੱਗਣ ਨਹੀਂ ਦਿਆ ਕੁਝ, ਕਾਲੀ ਕਾਲੀ ਚ ਕੁਝ ਪਤਾ ਹੈ ਨਹੀਂ।
ਬਾਜ਼ਾਰ ਦਾ ਗੇੜਾ ਤਾਂ ਲੱਗਣਾ ਹੀ ਹੈ ਸਵੇਰੇ। ਹਾਂ ਨਹੀਂ, ਵੀਰਾ ਗਿਣਨ ਲੱਗ ਰਿਹਾ ਜੀ।
ਗਿਣੇ ਨਹੀਂ ਗਏ ਬੈਲੂਨਾਂ ਚ।
ਨਹੀਂ ਤੇ ਤੂੰ ਗਿਣਾ ਦਿੰਦਾ ਨਾਲ। ਹੋਰ ਪੁੱਤ, ਛੇਤੀ ਗਿਣਾ ਦੇ ਨਾਲ ਪੁੱਤ, ਆਪਾਂ ਹੀ ਲੇਟ ਹੋਣਾ।
ਮੈਂ ਗਣਾ ਦਿੰਦਾ।
ਤੂੰ ਗਿਣ ਲਿਆਉਣਾ, ਤੂੰ ਹੁਣ ਖਲਾਰਾ ਪਾ ਦੇ ਕਿਤੇ।
ਲੈ ਹੋ ਗਏ,
ਤੂੰ ਕਾਚਾ ਪੀਚਾ ਕਰਦੇ ਗਿਣ ਕੇ, ਨਹੀਂ ਤੇ
ਮੈਂ ਰਲਾ ਦੇਣਾ।
ਚਪੇੜੇ ਪਏ ਨਾ ਜਦੋਂ ਫੇਰ ਤੈਨੂੰ ਲੱਗ ਜਾਣਾ ਪਤਾ।
ਗੁਬਾਰੇ ਅੱਡ ਅੱਡ ਕਰ ਦਿਓ, ਮਿਕਸ ਕਰ ਦਿਓ?
ਨਹੀਂ ਨਹੀਂ, ਮਿਕਸ ਕਰ ਦੋ, ਕੋਈ ਨਹੀਂ। ਮਨ ਜ਼ਿਆਦਾ ਖੁਸ਼ੀ ਚੜਨ ਦੀ ਆਪਣੇ ਸਾਹਮਣੇ ਮੋਡੀਫਾਈ ਕਰਨ ਲਈ।
ਤੇ ਪਹਿਲਾਂ ਮੈਂ ਇੱਕ ਰੀਲ ਸ਼ੂਟ ਕਰਨੀ ਜਾ ਕੇ ਇਹਨਾਂ ਨਾਲ,
ਆ ਕਰਿਓ ਸਨੀ ਲਿਫਾਫੇ ਚ ਪੈਕ।
ਕਿਉਂ? ਅੱਛਾ, ਤੂੰ ਲਏ ਰੀਲ ਸ਼ੂਟ ਕਰਨ ਲਈ, ਮੈਨੂੰ ਪਤਾ ਤੇਰਾ।
ਨੀ ਦੇ ਪਾਪੇ ਨੂੰ ਫੜਾ ਕੇ। ਨਹੀਂ ਨਹੀਂ, ਐਡੀ ਐਡੀ
ਹੋਰ ਕਿਤੇ
ਕਿਵੇਂ ਕਿਹੜਾ ਆਹ ਜਾਂ ਆਹ?
ਬੇਈਮਾਨ ਵੀ ਹੈ ਨਹੀਂ ਮੈਂ।
ਇੱਕ ਪਿੰਕ, ਇੱਕ ਗੋਲਡਨ, ਦੋ ਦੇ।
ਗੋਲਡਨ ਦਾ ਨਹੀਂ ਹੈ ਜੀ।
ਨਹੀਂ ਤੇ ਪਿੰਕ ਦਾ ਕੀ ਕੰਬੀਨੇਸ਼ਨ ਆਊਗਾ ਰੈੱਡ ਵਾਈਟ ਨਾਲ?
ਆ ਯੈਲੋ ਦਾ ਕੋਈ ਯੈਲੋ ਦਾ।
ਯੈਲੋ।
ਅਸੀਂ ਫੰਕਸ਼ਨ ਤੋਂ ਆ ਗਏ ਘਰੇ ਤੇ ਆਉਂਦਿਆਂ ਸਾਰੇ ਤੁਸੀਂ ਦੇਖਿਆ ਹੋਣਾ ਰਸਤੇ 'ਚ ਅਸੀਂ ਜਿਹੜੀ ਸ਼ਾਪਿੰਗ ਸ਼ੂਪਿੰਗ ਕਰਨੀ ਸੀਗੀ ਉਹ ਕਰ ਲਈ। ਹੋ ਉੱਥੇ ਤੇ ਠੰਡ ਨਹੀਂ ਲੱਗੀ ਫੰਕਸ਼ਨ 'ਚ, ਤੇ ਹੁਣ ਠੰਡ ਲੱਗ ਰਹੀ ਹੈ। ਸਭ ਤੋਂ ਪਹਿਲਾਂ ਤਾਂ ਕਰਨੇ ਕੱਪੜੇ ਚੇਂਜ, ਕਿਉਂਕਿ ਪਾ ਕੇ ਨਾ ਕੱਪੜੇ ਤੇ ਸੱਚੀ ਦੱਸਾਂ ਨਾ ਤੇ ਮੈਂ ਕਹਿੰਦੀ ਵੀ ਕਮਲ ਹੀ ਪਿਆ ਰਹਿੰਦਾ। ਤੇ ਹੁਣ ਆਪਾਂ ਆਪਣੇ ਕੰਫਰਟੇਬਲ ਕੱਪੜਿਆਂ ਦੇ ਵਿੱਚ ਆਉਣੇ ਆ। ਤੇ ਦੀਦੀ ਹੁਣੀ ਪਹਿਲਾਂ ਆ ਗਏ ਸੀਗੇ ਸਾਡੇ ਤੋਂ ਘਰੇ, ਤੇ ਉਹਨਾਂ ਨੂੰ ਅਸੀਂ ਚਾਹ ਦਾ ਆਰਡਰ ਦੇ ਦਿੱਤਾ ਸੀਗਾ ਵੀ ਤੁਸੀਂ ਚਾਹ ਬਣਾ ਦਿਓ ਹਨਾ, ਤੇ ਅਸੀਂ ਆ ਗਏ। ਤੇ ਚਲੋ ਗਾਇਸ, ਹੁਣ ਆਪਾਂ ਪਹਿਲਾਂ ਚਾਹ ਚੂਹ ਪੀ ਕੇ ਫਿਰ ਤੁਹਾਡੇ ਨਾਲ ਗੱਲਬਾਤ ਕਰਦੇ ਆ। ਲੋ ਗਾਇਸ, ਕਰ ਲਏ ਅਸੀਂ ਕੱਪੜੇ ਚੇਂਜ ਤੇ ਹੁਣ ਅਸੀਂ, ਓ ਮਾਈ ਗॉड, ਬੁਲਟ 'ਚ ਤਾਰ ਫਸ ਗਈ ਸੀ। ਵਧੀਆ ਹੋਇਆ ਮੈਂ ਲਾਈਟ ਨਹੀਂ ਬੰਦ ਕੀਤੀ ਕਮਰੇ ਦੀ। ਮੈਂ ਨਾ ਮੂੰਹ 'ਚ ਗੋਲੀਆਂ ਪਾ ਰੱਖੀਆਂ ਆਪਣੀਆਂ ਹੋਮੋਪੈਥਿਕ ਵਾਲੀਆਂ। ਤੇ ਹੁਣ ਆਪਾਂ ਚੱਲਦੇ ਆ। ਹੋਰ ਚੱਪਲ ਮੈਂ ਇੱਕ ਹੋਰ ਪਾ ਰੱਖੀ, ਇੱਕ ਹੋਰ ਪਾ ਰੱਖੀ। ਹੁਣ ਆਪਾਂ ਚੱਲ ਰਹੇ ਹਾਂ ਉੱਧਰ ਦੀਦੀ ਘਰੇ, ਉੱਥੇ ਜਾ ਕੇ ਪੀਂਦੇ ਆ ਚਾਹ। ਚੱਪਲ ਮੈਂ ਆਪਣੀ ਆਹ ਪਾਨੀ ਆ, ਮੇਰੀ ਮਾਂ ਦੀ ਚੱਪਲ ਗੰਮ ਗੰਮ। ਇਹ ਹੁਣ ਜਦੋਂ ਬਲਿੰਦਰ ਆਉਣਗੇ ਨਾ ਤੇ ਫਿਰ ਮੈਂ ਉਦੋਂ ਨਾ ਮਤਲਬ ਮੈਂ ਜਾਂ ਤਾਂ ਨਵੀਂ ਦੇ ਆਉਂਗੀ ਮੰਮੀ ਨੂੰ। ਵੈਸੇ ਮੰਮੀ ਕਹਿੰਦੇ ਸੀ ਵੀ ਇਹ ਹੌਲੀ ਹੈ, ਵੀ ਇਹੀ ਠੀਕ ਹੈ। ਮੈਂ ਲਾਈਟ ਬੰਦ ਕਰਦਾ ਸੀ ਨਾ, ਲਾਈਟ ਲਾ ਕੇ ਗਏ ਸੀਗੇ ਵੀ ਕਿਤੇ ਹਨੇਰਾ ਨਾ ਪੈ ਸਾਨੂੰ ਆਉਂਦੇ ਆ, ਪਰ ਅਸੀਂ ਛੇਤੀ ਆ ਗਏ। ਤੇ ਮੈਨੂੰ ਲੱਗਦਾ ਅਮਨ ਹੁਰੀ ਬਾਹਰ ਰੀਲ ਬਣਾ ਰਹੇ ਨੇ।
ਹਾਂ, ਉੱਧਰ ਰੀਲ ਬਣਾ ਰਹੇ ਨੇ ਤੇ ਆਪਾਂ ਚੱਲਦੇ ਹਾਂ, ਚਾਹ ਬਣ ਗਈ ਹੋਣੀ ਆ। ਜਿੱਥੇ ਮਰਜ਼ੀ ਤੁਰ ਜਾਈਏ, ਜੋ ਮਰਜ਼ੀ ਖਾ ਲਈਏ, ਪੀ ਲਈਏ, ਪਰ ਨਾ ਜਿਹੜਾ ਮਜ਼ਾ ਘਰ ਦੀ ਚਾਹ ਪੀ ਕੇ ਆਉਂਦਾ, ਉਹ ਕਿਤੇ ਹੋਰ ਨਹੀਂ ਆਉਂਦਾ ਹੈਗਾ। बासी फैमिली हमसे पहले घर पहुंच चुकी है, कोई गड़बड़ लग रही है। ਲੋ ਜੀ, ਦੀਦੀ ਦੇ ਚੈਨਲ ਤੇ ਤੁਸੀਂ ਪਰਦੇ ਦੇਖੇ ਹੋਣੇ ਨੇ। ਸੋਨੂ, ਤੁਸੀਂ ਪਹਿਲਾਂ ਘਰੇ ਆ ਗਏ?
ਆਉਣਾ ਹੀ ਪੈਣਾ।
ਮੈਨੂੰ ਕੋਈ ਗੜਬੜ ਲੱਗ ਰਹੀ ਹੈ।
ਨਾ ਨਾ, ਦੁਕਾਨ ਬੰਦ ਸੀ ਫਿਰ ਉਹ।
ਅੱਛਾ, ਲੈ ਦੱਸ, ਤੇ ਭਾਜੀ ਤੇ ਦਮੂ?
ਅੱਜ ਸੰਡੇ ਸੀ। ਉਹ ਵੇਖਾਂ, ਉਹ ਬਾਜ਼ਾਰ ਚੱਲੇ ਨੇ ਹੁਣ ਫੇਰ ਸੁਨਾਮ। ਉਦੋਂ ਦੁਕਾਨ ਵਾਲੇ ਨੇ ਫੋਨ ਨਹੀਂ ਚੱਕਿਆ।
ਕਿਉਂ? ਸੱਚ, ਤੁਹਾਡੇ ਫੋਨ ਨੂੰ ਕੀ ਹੋਇਆ?
ਉਹ ਫੋਨ ਖਰਾਬ ਹੋ ਗਿਆ ਨਵਾਂ ਮੇਰਾ।
ਨਹੀਂ, ਗੱਲ ਕੀ ਹੋਈ ਉਹਨੂੰ?
ਉਹੀ ਲੈ ਕੇ ਚੱਲੇ ਨੇ। ਆਹ ਗੱਲ ਪਤਾ ਨਹੀਂ ਕੀ ਹੋਈ, ਹੁਣ ਦੱਸਣਗੇ ਗੱਲ ਕੀ ਹੋਈ ਏ। ਡੇਢ ਲੱਖ ਰੁਪਈਆ ਲਾਇਆ ਤੇ ਗੱਲ ਕੀ ਹੋਈ।
ਕਮਾਲ ਹੋ ਗਈ ਯਾਰ, ਆ ਤੁਸੀਂ ਤੇ ਕੱਪੜੇ ਬਹੁਤ ਖਿਲਾਰ ਕੇ ਗਏ ਸੋਨੂੰ।
ਤੇ ਕੱਪੜੇ ਤਾਂ ਖਿਲਾਰਨੇ ਨੇ।
ਹੋਰ ਲੋ ਗਾਇਸ, ਤੁਸੀਂ ਅੱਜ ਬਾਸੀ ਫੈਮਿਲੀ ਨੇ ਵੀਡੀਓ ਵੀ ਪਾਈ ਆ, ਪਰਦੇ ਦੇਖੇ ਨੇ। ਇਧਰੋਂ ਦੇਖੋ, ਐਸਥੈਟਿਕ ਲੁੱਕ ਆ ਰਹੀ ਹੈ ਨਾ ਪੂਰੀ ਪਰਦਿਆਂ ਦੀ। ਤੇ ਚਾਹ ਰੱਖ ਰੱਖੀ ਹੈ ਦੀਦੀ ਨੇ। ਮੈਨੂੰ ਲੱਗਦਾ ਬਾਹਰੇ ਸ਼ਾਇਦ ਕੋਈ ਸਬਸਕ੍ਰਾਈਬਰ ਖੜੇ ਕਿ ਵੈਸੇ ਮੈਨੂੰ ਭੁਲੇਖਾ ਪਿਆ। You are looking sad.
ਮੇਰਾ ਸਿਰ ਦਰਦ ਹੋ ਰਿਹਾ ਹੈ।
ਲੈ, ਨਜ਼ਰ ਤਾਂ ਨੀ ਲੱਗ ਗਈ?
ਮੇਰਾ ਬਹੁਤ ਸਿਰ ਦਰਦ ਹੋ ਰਿਹਾ। ਨਜ਼ਰ ਹੀ ਲੱਗ ਗਈ ਮੈਨੂੰ ਲੱਗਦਾ।
ਹੂੰ
ਇੱਕ ਆਂਟੀ ਨਾਲ ਬੈਠੇ ਮੈਨੂੰ ਦੇਖੀ ਜਾਂਦੀ ਸੀ।
ਕੋਈ ਗੱਲ ਨਹੀਂ, ਨਜ਼ਰ ਲਾ ਦਿੰਨੇ ਆ। ਨਹੀਂ ਪੁੱਤ, ਪਤਾ ਕੀ, ਠੰਡ ਵੀ ਹੈ ਨਾ ਤੇ ਉਹਦੇ ਕਰਕੇ ਵੀ ਹੋ ਜਾਂਦਾ।
ਬਾਕੀ ਕਦੇ ਧੁੱਪੇ, ਕਦੇ ਠੰਡਾ ਖਾ ਲਿਆ, ਕਦੇ ਤੱਤਾ ਖਾ ਲਿਆ।
ਕਦੇ ਹਾਂ, ਕਦੇ ਧੁੱਪੇ ਕਦੇ ਛਾਵੇਂ। ਮੈਨੂੰ ਤੇ ਮੈਂ ਤੇ ਆ ਕੇ ਕੱਪੜੇ ਬਦਲੇ, ਮੈਨੂੰ ਐਂ ਲੱਗਣ ਡਿਆ ਮੈਂ ਪਤਾ ਨਹੀਂ ਕਿੱਥੇ ਸਵਰਗ ਚ ਆ ਗਈ। ਇੰਨਾ ਮਜ਼ਾ ਆ ਰਿਹਾ ਨਾ, ਐ ਨਿੱਘੇ ਨਿੱਘੇ ਕੱਪੜੇ ਪਾ ਕੇ, ਹਾ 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 ਹਾ। ਆਹ ਮੇਕਅਪ ਮੂਕਅਪ ਜਿਹਾ ਕਰਕੇ, ਸੂਟ ਸਾਟ ਜੇ ਪਾ ਕੇ ਚੈਨ ਚੂਨ ਨਹੀਂ ਆਉਂਦਾ ਹੈਗਾ। ਪਰ ਆਹ ਵੇਖੋ, ਅਜੇ ਮੈਂ ਸੈੱਟ ਨਹੀਂ ਲਾਇਆ। ਖੋਲ ਪਿੱਛੋਂ ਦਮਨ ਸੈੱਟ ਮੇਰਾ।
ਮੰਮਾ, ਮੈਂ ਨਹੀਂ ਬੋਲਦੀ, ਮੇਰੇ ਹੱਥ ਦਰਦ ਹੋ ਰਿਹਾ।
ਨਹੀਂ ਨਹੀਂ, ਪਿੱਛੋਂ ਤਾਂ ਖੋਲ ਦੇ, ਫਿਰ ਮੈਂ ਲਾ ਦਿੰਨੀ ਆ ਬਸ। ਹੋ ਖੜਾ, ਛੇਤੀ ਕਰ, ਫਿਰ ਆਪਾਂ ਚਾਹ ਪੀਨੇ ਆ ਬਹਿ ਕੇ। ਜੀ ਕੀ ਹੈ?
ਚੂੜੀਆਂ।
ਅੱਛਾ, ਸਿਮਰਨ ਵਾਲੀਆਂ। ਮੈਨੂੰ ਤਾਂ ਲੱਗਿਆ ਤੁਸੀਂ ਸ਼ਾਇਦ ਕੋਈ ਚਾਚੂ ਲਈ ਸਰਪ੍ਰਾਈਜ਼ ਲੈਣ ਗਏ। ਮੈਨੂੰ ਲੱਗਿਆ ਤੇਰੀ ਸਮਾਈਲ ਤੋਂ ਲੱਗਿਆ
ਸਰਪ੍ਰਾਈਜ਼। ਨਾ ਨਾ, ਝੂਠੀ ਐਕਸਪੈਕਟੇਸ਼ਨਸ ਕਾਹਨੂੰ ਦਵਾਵਾਂ ਮੈਂ।
ਹੈ।
ਈਅਰਿੰਗਸ।
ਮੈਂ ਤਾਂ ਲੈਣ ਤਾਂ ਸਾਰੀ ਸ਼ਾਪਿੰਗ ਕਰ ਲਈ।
ਕੀ ਕੀਤੀ ਹੈ?
ਬੁੱਕੇ ਮੈਂ ਸੋਚਿਆ ਆਰਟੀਫਿਸ਼ੀਅਲ ਬਾਅਦ ਚ ਵੀ ਕੰਮ ਆ ਜਾਂਦਾ, ਪਰ ਉਹ ਮਿਲਿਆ ਨਹੀਂ ਮੈਨੂੰ ਆਰਟੀਫਿਸ਼ੀਅਲ, ਕੋਈ ਪਸੰਦ ਨਹੀਂ ਆਇਆ।
ਫਿਰ ਨਵਾਂ ਉਹੀ ਬਣਵਾਇਆ।
ਫਿਰ ਇੱਕ ਕਮਨ ਨੇ ਲੈ ਲਿਆ, ਕਹਿੰਦੀ ਇਹ ਮੈਂ ਲੈ ਲੈਣੀ ਆ ਵਰਿੰਦਰ ਲਈ, ਤੇ ਉਹਨੇ ਫਿਰ ਉਹਦੇ ਚ ਵਾਈਟ ਐਡ ਕਰਵਾ ਲਏ।
ਹੂੰ।
ਮੈਂ ਫਿਰ ਓਰੀਜਨਲ ਹੀ ਬਣਵਾ ਲਿਆ। ਮੈਂ ਕੋਈ ਨਹੀਂ, ਓਰੀਜਨਲ ਹੀ ਬਣਾ ਦੋ। ਮੈਂ ਜਦੋਂ ਬੰਦਾ ਓਰੀਜਨਲ ਆ ਰਿਹਾ, ਫਿਰ ਫੁੱਲ ਆਪਾਂ ਆਰਟੀਫਿਸ਼ੀਅਲ ਕੀ ਕਰਨੀ ਕਿ ਨਹੀਂ? ਫਿਰ ਆਪਾਂ ਨੇ ਆਰਟੀਫਿਸ਼ੀਅਲ ਤੇ ਬਾਕੀ ਦਾ ਮੇਰੀ ਗੱਲ ਸੁਣੋ, ਆਪਾਂ ਨੇ ਉਹ ਲੈ ਲਏ ਬੈਲੂਨ ਵਗੈਰਾ ਸਾਰੇ, ਤੇ ਉਹ ਆਪਾਂ ਕੱਲ ਸਾਰੇ ਘਰ 'ਚ ਹੀ ਲਾ ਦਿੰਦੇ ਹਾਂ।
ਠੀਕ।
ਠੀਕ ਹੈ? ਹੰਡਰਡ ਵਾਈਟ ਲੈਣ ਤੇ ਮੈਂ ਹੰਡਰਡ ਹੀ ਰੈੱਡ ਲੈਣ ਤੇ।
ਠੀਕ ਹੈ।
ਠੀਕ ਹੈ?
ਵਾਈਟ ਤੇ ਰੈੱਡ ਲੈ ਕੇ ਆਇਓ।
ਹਾਂ।
ਚੋਇਸ ਬੜੀ ਬੇਕਾਰ ਹੈ।
ਨਹੀਂ ਨਹੀਂ ਦਮਨ, ਵਾਈਟ ਤੇ ਰੈੱਡ ਸੋਹਣੇ ਲੱਗਦੇ ਨੇ, ਬਲੂ ਤੇ ਰੈੱਡ।
ਮੰਮਾ ਮੈਂ
ਹਾਂਜੀ।
ਅੱਛਾ ਚੱਲ ਆ ਜਾ ਫਿਰ ਦਮੂ। ਲੋ ਵੀ ਦੀਦੀ ਹੋਰਾਂ ਸ਼ਾਇਦ ਕਿਤੇ ਜਾਣਾ ਤੇ ਆਪਾਂ ਫਿਰ ਚਾਹ ਉੱਧਰ ਲੈ ਜਾਂਦੇ ਹਾਂ ਪੁਣ ਕੇ ਤੇ ਉੱਥੇ ਬਹਿ ਕੇ ਪੀਂਦੇ ਹਾਂ। ਹੁਣ ਜੱਗ ਕਿੱਥੇ? ਮੈਨੂੰ ਲੱਗਦਾ ਤੁਹਾਡੇ ਘਰ ਜੱਗ ਵੀ ਨਹੀਂ ਹੈਗਾ ਇੱਧਰਲੇ ਪਾਸੇ। ਕਹਾਂ ਪੇ ਹੈ ਫਿਰ ਜਾਗ? ਹਾਂ ਫਤਿਹ, ਬਣ ਗਈ ਰੀਲ? ਨਾ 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 ਨਾ। ਫਤਿਹ, ਫਰਿੱਜ 'ਚ ਦੇਖੀ ਮੰਮਾ ਕੇ ਜੱਗ ਤਾਂ ਨਹੀਂ ਪਿਆ? ਆਹ ਸੀ, ਰਹਿਣ ਦੇ, ਮਿਲ ਗਿਆ। ਚੱਲ ਫਤਿਹ, ਮੈਂ ਤਾਂ ਚਾਰਜਰ ਚੁੱਕੀ ਲਿਆਈ ਹਾਂ ਨਾਲ। ਤੂੰ ਹੀ ਨਹੀਂ ਪੀਣੀ?
ਥੋੜੀ ਛੱਡਦੀ ਘੁੱਟ ਨੂੰ ਮੈਂ ਜਾਂਦੀ ਪਈ।
ਪੌਣੀ ਕਿੱਥੇ ਆ ਪੌਣੀ? ਨਹੀਂ ਫਿਰ ਤੁਸੀਂ ਰੋਕੀ ਜਾਂਦੇ ਉੱਥੇ ਹੀ।
ਰੋ ਨਾ, ਫੋਨ ਨਹੀਂ ਚੱਕਿਆ ਵੀ ਠੰਡੇ ਕਰਕੇ ਬੰਦ ਹੋਣੀ ਦੁਕਾਨ।
ਤੇ ਹੁਣ ਫਿਰ ਚੁੱਕ ਲਿਆ ਪਰਨੀਤ ਇਹਨਾਂ ਮੈਨੂੰ ਲੱਗਦਾ ਸੁਨਾਮ ਜਾਣਾ ਫਿਰ।
ਕਿੱਥੇ?
ਹੂੰ ਉੱਥੇ ਹੀ ਬੈਠ ਕੇ ਚਾय ਪੀਤੇ ਹਾਂ। ਆ ਜਾਓ ਫਤਿਹ, ਆ ਜਾ ਖੰਡ। ਉਹ ਫਤਿਹ, ਉਹਨੂੰ ਕਿਹਾ ਆ ਜਾ। ਮੈਂ ਚਾਰਜਰ ਚੁੱਕੀ ਲਿਆਈ ਸੀ ਨਾਲ, ਮੈਂ ਕਿਤੇ ਇੱਥੇ ਬੈਠਣਾ ਹੈ। ਨਹੀਂ ਤੇ ਕੌਣ ਆਇਆ ਸੀ?
ਸਬਸਕ੍ਰਾਈਬਰ ਸੀਗੇ।
ਅੱਛਾ, ਫੇਰ ਅੰਦਰ ਬੁਲਾ ਲੈਣਾ ਸੀ ਉਹਨਾਂ ਨੂੰ।
ਅਹ ਨਹੀਂ, ਮਤਲਬ ਸਬਸਕ੍ਰਾਈਬਰ ਵੀ ਨਹੀਂ ਸੀਗੇ, ਜਾਣ ਪਛਾਣ ਦੇ ਸੀਗੇ। ਮੈਂ ਅਸੀਂ ਕੱਲ ਮੈਂ
ਉਹਨਾਂ ਨੇ ਪਤਾ ਨਹੀਂ ਕਹਿੰਦੇ ਕਿਤੇ ਜਾਣਾ ਫੇਰ ਸੁਨਾਮ। ਹਾਂ।